ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਆਪਾਂ ਖੜੇ ਸੀਗੇ ਜੀ ਇੱਧਰ ਬਰਾਂਡੇ ਦੇ ਵਿੱਚ, ਇੱਧਰ ਜਿੱਧਰ ਆਪਾਂ ਗੱਡੀ ਮੋਟਰਸਾਈਕਲ ਵਗੈਰਾ ਲਾਉਂਦੇ ਹਾਂ ਜੀ। ਠੀਕ ਹੈ ਜੀ। ਤੇ ਟਾਈਮ ਹੋ ਚੁੱਕਿਆ ਇੱਕ, ਸਵੇਰ ਦੇ ਕੰਮ ਮੇਰੇ ਅੱਜ ਨਿਬੜ ਗਏ ਸੀ ਦਸ ਕੁ ਵਜੇ। ਤੇ ਹਰਮਨ ਆਉਣ ਵਾਲਾ ਜੀ ਸਕੂਲੋਂ। ਦਾਲ ਸਬਜ਼ੀ ਵਗੈਰਾ ਮੈਂ ਸਵੇਰੇ ਬਣਾ ਲਈ ਸੀਗੀ। ਉਹ ਕਹਿ ਕੇ ਗਏ ਅਸੀਂ ਚੌਲ ਖਾਣੇ ਨੇ, ਚੌਲ ਬਣਾ ਕੇ ਹਟੇ ਸੀਗੇ ਹੁਣੇ। ਤੇ ਆਪਣਾ ਕੱਪੜੇ ਧੋਊਂਗੀ ਹੱਥ ਨੇ ਸ਼ਾਮ ਜੇ ਨੂੰ ਕੱਪੜੇ, ਹੱਥ ਨੇ ਧੋਊਂ ਤਿੰਨ ਕੁ ਵਜੇ ਕੱਪੜੇ, ਕਿਉਂਕਿ ਆਹ ਵੇਲੇ ਇੱਕ ਤਾਂ ਧੁੱਪ ਬੜੀ ਤੇਜ਼ ਆ ਤੇ ਇੱਕ ਕਣ ਜੇ ਤੂੜੀ ਦੇ ਬਹੁਤ ਗਰਦਾ ਜਿਹਾ ਹੁੰਦਾ, ਤਾਂ ਕਰਕੇ ਮੈਂ ਕਿਹਾ ਚਲੋ ਹੱਥ ਨੇ ਧੋ ਦੂੰ। ਕੁਛ ਮੈਨੂੰ ਇਹ ਹੁੰਦਾ ਵੀ ਹਰਮਨ ਸਕੂਲੋਂ ਆਊਗਾ, ਉਹਦੀ ਡਰੈਸ ਹੁੰਦੀ ਹੈ ਧੋਣ ਵਾਲੀ, ਉਹ ਧੋਤੀ ਜਾਊਗੀ। ਸਾਡੀ ਕਣਕ ਪਈ ਹੈ ਢੋਲ 'ਚ ਪਾਉਣ ਵਾਲੀ, ਤੇ ਕਿਹਾ ਸੀ ਮੈਂ ਇਹਨਾਂ ਨੂੰ ਕੱਲ੍ਹ, ਜਾਂ ਕੱਲ੍ਹ ਵੀ ਕਿਹਾ ਸੀ ਪਰਸੋਂ, ਮੈਂ ਕਿਹਾ ਮੈਂ ਤੇ ਹਰਮਨ ਪਾ ਦਿੰਦੇ ਹਾਂ। ਇਹ ਕਹਿੰਦੇ ਨਹੀਂ, ਮੈਂ ਥੋੜ੍ਹਾ ਜਿਹਾ ਫਰੀ ਹੋ ਜਾ ਹਨਾ, ਮੈਂ ਪਵਾ ਦੂੰਗਾ। ਮੈਂ ਕਿਹਾ ਠੀਕ ਹੈ ਜਿਵੇਂ ਤੁਸੀਂ ਕਰਨਾ। ਪਹਿਲਾਂ ਤਾਂ ਇਹਨੂੰ ਬੋਰੀਆਂ 'ਚ ਆ ਗਈ ਆ, ਕਿਉਂਕਿ ਜ਼ਮੀਨ ਅਸੀਂ ਜਿਹੜੀ ਉਹ ਠੇਕੇ 'ਤੇ ਦੇ ਦਿੰਦੇ ਹਾਂ ਅਤੇ ਕਣਕ ਆਪਣਾ ਮੰਡੀ 'ਚੋਂ ਲਿਆਉਂਦੇ ਹਾਂ। ਜਿਨ੍ਹਾਂ ਨੂੰ ਵੀਰੇ ਉਹਨਾਂ ਨੂੰ ਦਿੱਤੀ ਹੋਈ ਹੈ ਠੇਕੇ 'ਤੇ ਜ਼ਮੀਨ, ਉਹਨਾਂ ਤੋਂ ਹੀ ਆਪਣਾ ਕਣਕ ਉਹ ਘਰੇ ਸਿੱਟੇ ਜਾਂਦੇ ਨੇ, ਉਹ ਸਿੱਟ ਗਏ ਸੀਗੇ। ਅਤੇ ਆਪਾਂ ਚਲੋ ਜਦੋਂ ਉਹ ਕਹਿੰਦੇ ਮੈਂ ਵਿਹਲਾ ਹੂੰ ਉਦੋਂ ਪਾ ਦਾਂਗੇ। ਅਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਪੱਲੀ ਜਿਹੀ ਵਿਛਾ ਕੇ ਵੀ ਥੋੜ੍ਹੀ ਜਿਹੀ ਹੈ ਨਾ ਹਵਾ ਜਿਹੀ ਲੱਗ ਜੂਗੀ ਕਣਕ ਨੂੰ। ਉਹ ਕਹਿੰਦੇ ਨਹੀਂ ਵੀ ਸੁੱਕੀ ਹੋ ਆ, ਬਾਕੀ ਦੇਖਦੇ ਹਾਂ ਜਿਵੇਂ ਉਹ ਕਹਿਣਗੇ ਹੈ ਨਾ ਉਵੇਂ ਕਰਨਾ ਪਊ। ਗੱਡੀ 'ਤੇ ਵੀ ਇੰਨਾ ਨਾ ਗਰਦਾ ਪੈ ਗਿਆ, ਆਹ ਦੇਖੋ ਕਿੰਨਾ ਗਰਦਾ ਹੈਗਾ। ਰਾਤ ਕਰਦੇ ਸੀ, ਕਹਿੰਦੇ ਕਿੰਨਾ ਗਰਦਾ ਪਿਆ। ਹਰਮਨ ਸਾਫ਼ ਨਹੀਂ ਕਰਦਾ, ਹਰਮਨ ਦੇ ਵਿਚਾਰੇ ਦੇ ਗਾਲਾਂ ਪੈ ਜਾਂਦੀਆਂ ਨੇ। ਮੈਂ ਕਿਹਾ ਹਰਮਨ ਸਾਫ਼ ਕਰਕੇ ਵੀ ਕੀ ਕਰੂ, ਗਰਦਾ ਤਾਂ ਰੋਜ਼ ਪੈ ਜਾਂਦਾ ਹੈ ਨਾ। ਆਹ ਥੋੜ੍ਹੇ ਦਿਨਾਂ ਦੀ ਗੱਲ ਆਈ, ਹਫ਼ਤਾ ਦਸ ਕੁ ਦਿਨਾਂ ਦੀ, ਫਿਰ ਕੇਰਾਂ ਮੀਂਹ ਜਿਹਾ ਪੈ ਜੂ, ਆਹ ਤੂੜੀ ਤਾੜੀ ਨਿਬੜੇ ਤੋਂ, ਕਣਕਾਂ ਨਿਬੜੇ ਤੋਂ, ਫਿਰ ਥੋੜ੍ਹਾ ਜਿਹਾ ਸਾਫ਼ ਸਫਾਈ ਜਿਹੀ ਹੋ ਜੂ ਹੈ ਨਾ। ਮਿੱਟੀ ਘੱਟਾ ਜਿਹਾ ਜਿਹੜਾ ਆਉਂਦਾ। ਅਤੇ ਆਹ ਦੇਖੋ ਇਸ ਸਕੂਟਰੀ 'ਤੇ ਵੀ ਦੋ ਤਿੰਨ ਕੁ ਦਿਨ ਅਸੀਂ ਬਾਹਰੇ ਪਏ, ਚਾਅ ਜਿਹਾ ਪੂਰਾ ਹੋ ਗਿਆ ਹਰਮਨ ਦਾ, ਹੁਣ ਅੰਦਰ ਪੈਣ ਲੱਗ ਗਏ। ਆਹ ਦੇਖੋ ਇੱਥੇ ਵੀ ਸਕੂਟਰੀ 'ਤੇ ਕਿੰਨਾ ਗਰਦਾ ਪਿਆ। ਆਹ ਦੇਖੋ ਆਹ ਪਈ ਆ ਸਾਡੇ ਇੱਧਰ ਕਣਕ। ਇੱਕ ਦੋ ਦਿਨਾਂ ਤੱਕ ਜਿੱਦਣ ਇਹ ਵਿਹਲੇ ਹੋਣਗੇ, ਨਹੀਂ ਫਿਰ ਅਸੀਂ ਮਾਂ ਪੁੱਤ ਪਾ ਦਾਂਗੇ ਦੋਨੇ ਜਣੇ, ਜੇ ਨਾ ਵੀ ਇਹ ਵਿਹਲੇ ਹੋਏ। ਇੱਧਰ ਆਹ ਮੱਛਰਦਾਨੀ ਰੱਖੀ ਪਈ ਹੈ ਜੀ, ਇਹਨੂੰ ਬੋਰੀ 'ਚ ਪਾ ਕੇ ਰੱਖਤਾ। ਕਈ ਵਾਰ ਲਾਈਟ ਹੈ ਨਾ ਰਾਤ ਨੂੰ ਨਹੀਂ ਹੁੰਦੀ, ਫਿਰ ਆਰਾਮ ਨਾਲ ਬੰਦਾ ਪੈ ਤਾਂ ਜਾਂਦਾ ਬਾਹਰੇ ਮੱਛਰਦਾਨੀਆਂ ਲਾ ਕੇ। ਇੱਧਰ ਹੀ ਮੰਜੇ ਅੱਜ ਵੀ ਪਤਾ ਨਹੀਂ ਕਰਦਾ ਸੀ ਸਵੇਰੇ, ਮੰਮੀ ਅੱਜ ਬਾਹਰੇ ਪਵਾਂਗੇ। ਮੈਂ ਕਿਹਾ ਠੀਕ ਆ, ਬਾਹਰੇ ਪੈ ਜਾਂਗੇ। ਆਹ ਮੰਜੇ ਮੁੰਜੇ ਮੇਰੇ ਸਾਰੇ ਧੋਣ ਵਾਲੇ ਪਏ ਨੇ, ਮੈਂ ਤਾਂ ਨਹੀਂ ਧੋਤੇ ਜੀ ਵੀ ਕਿਉਂਕਿ ਇਹ ਗਰਦਾ ਜਿਹਾ ਨਿਕਲ ਜੇ ਨਾ, ਹਫ਼ਤਾ ਦਸ ਹਫ਼ਤੇ ਦਸ ਦਿਨਾਂ ਤੱਕ ਫਿਰ ਧੋਊਂਗੀ ਇਹਨਾਂ ਨੂੰ, ਕਿਉਂਕਿ ਧੋਣ ਦਾ ਕੋਈ ਫਾਇਦਾ ਨਹੀਂ, ਫੇਰ ਗਰਦਾ ਪਊਗਾ ਜੀ। ਉੱਧਰ ਕੂਲਰ, ਮਸ਼ੀਨ ਵਗੈਰਾ ਸਾਰੀਆਂ ਚੀਜ਼ਾਂ ਹੀ ਗਰਦੇ ਨਾਲ ਭਰੀ ਪਈਆਂ ਨੇ ਹੈ ਨਾ। ਕੂਲਰ ਆ ਉਹ ਉਹ ਕੱਢਣ ਵਾਲਾ ਬਾਹਰੇ। ਇਹ ਕੂਲਰ ਹੀ ਮੇਰੇ ਨੂੰ ਹੋ ਗਏ ਚਾਰ ਪੰਜ ਸਾਲ, ਵਧੀਆ ਹਵਾ ਬਹੁਤ ਠੰਡੀ ਦਿੰਦਾ ਇਹ। ਉਂਝ ਤਾਂ ਹੁਣ ਪਲਾਸਟਿਕ ਦੇ ਉਹਦੇ ਵਾਲੇ ਚੱਲੇ ਹੋਏ ਨੇ, ਅਤੇ ਚਲੋ ਦੇਖਾਂਗੇ ਜੀ। ਹੁਣ ਤਾਂ ਵੈਸੇ ਅਜੇ ਇਹ ਵਧੀਆ ਚੱਲਦਾ ਗਾ, ਬਾਅਦ 'ਚ ਦੇਖਾਂਗੇ ਵੀ ਦੂਜਾ ਲਿਆਉਣ ਵਾਲਾ ਪਲਾਸਟਿਕ ਵਾਲਾ।
ਤੇ ਇਹ ਨਾ ਮੈਂ ਜਦੋਂ ਰੱਖਦੀ ਹੁੰਦੀ ਹਾਂ ਨਾ ਸਰਦੀਆਂ ਦੇ ਵਿੱਚ ਆਹ ਰੱਖਦੀ ਸੀ, ਮੈਨੂੰ ਐ ਵੀ ਕੋਈ ਚੀਜ਼ ਹੈ ਨਾ ਉਹ ਨਾ ਹੋਵੇ। ਆਹ ਦੇਖੋ, ਇਹ ਮਸ਼ੀਨ ਤੇ ਵੀ ਕਿੱਡਾ ਕਿੱਡਾ ਗਰਦਾ ਪਿਆ। ਮੈਂ ਹੁਣ ਇਹ ਤਾਂ ਹੀ ਨਹੀਂ ਢਕਿਆ, ਮੈਂ ਕਿਹਾ ਚੱਲ ਰਹਿਣ ਦਿੰਦੀ। ਪਹਿਲਾਂ ਇਹਦੇ ਨਾਲ ਢਕਿਆ ਹੋਇਆ ਸੀ, ਆਹ ਰੱਖਤਾ ਉਰੇ ਕੱਪੜਾ। ਵੀ ਹੁਣ ਸਾਫ਼ ਸਫਾਈਆਂ ਤਾਂ ਚੰਗੀ ਤਰ੍ਹਾਂ ਕਰਨੀਆਂ ਪੈਣਗੀਆਂ, ਜਿੱਥੇ ਜਿੱਥੇ ਗਰਦਾ ਪੈਂਦਾ ਚੀਜ਼ਾਂ ਤੇ ਪੈਣ ਦੋ ਹਨਾ। ਆਹ ਦੇਖੋ ਜੀ, ਆਹ ਇਹਦੇ ਵਿੱਚ ਆਹ ਪੱਲੀ ਜੀ ਨਾ ਆਹ ਕਰਤੀ ਸੀ, ਆ ਫੇਰ ਪਤਾ ਨਹੀਂ ਕਿਹਨੇ, ਪਤਾ ਨਹੀਂ ਡਿਪਟੀ ਨੇ ਕੱਢਤੀ, ਸਾਡੇ ਡੌਗੀ ਨੇ, ਉਹ ਖਿੱਚ ਧੂ ਕਰਨ ਲੱਗ ਜਾਂਦਾ ਚੀਜ਼ਾਂ ਦੀ। ਤੇ ਵਿੱਚ ਐ ਜੇ ਹਨਾ ਸਾਂਭ ਕੇ ਰੱਖਿਆ ਹੋਇਆ ਸੀ। ਪਰ ਹੁਣ ਜਿੱਦਣ ਦਾ ਆਹ ਸੀਜ਼ਨ ਜਿਹਾ ਚੱਲਿਆ, ਗਰਦੇ ਨੇ ਤਾਂ ਬੁਰਾ ਹਾਲ ਕਰਤਾ ਚੀਜ਼ਾਂ ਦਾ। ਚਲੋ ਕੋਈ ਗੱਲ ਨਹੀਂ, ਆਪਾਂ ਹਫ਼ਤੇ ਦਸ ਕੁ ਦਿਨਾਂ ਤੱਕ ਸਾਰੀਆਂ ਸਫਾਈਆਂ ਕਰ ਕਰਕੇ ਫਿਰ ਵਧੀਆ ਵਧੀਆ ਕਰ ਲਾਂਗੇ ਸਾਰਾ। ਹਜੇ ਮੇਰਾ ਉਹ ਹਰਾ ਪਰਦਾ ਨਹੀਂ ਲੱਗਿਆ, ਅੱਜ ਅਸੀਂ ਉਹਦੇ ਨਾਲ ਕਣਕ ਢੱਕਤੀ ਪਰਦੇ ਨਾਲ। ਘਰ ਦੇ ਵਾਗੇ ਸੀ ਸਵੇਰੇ ਸਾਜਰੇ ਅੱਜ ਤੇ ਚਾਹ ਪੀ ਕੇ ਕੱਲੀ। ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਕਿ ਮੈਂ ਕਿਹਾ ਟਿਫਨ ਦੇ ਦਿੰਦੀ ਹਾਂ ਤੁਹਾਨੂੰ ਹਨਾ, ਰੋਟੀ ਲੈ ਜਾਓ ਤੁਸੀਂ ਨਾਲ। ਉਹ ਕਹਿੰਦੇ ਨਹੀਂ ਵੀ ਮੈਂ ਆ ਜਾਊਂਗਾ। ਆਏ ਹੁਣ ਤੱਕ ਨਹੀਂ, ਦੋ ਘੰਟੇ ਹੋ ਗਏ ਫੋਨ ਆਏ ਨੂੰ। ਉਹ ਵੀ ਕਹਿੰਦੇ, ਹਰਮਨ ਵੀ ਕਹਿ ਕੇ ਸਵੇਰੇ ਕਹਿੰਦੇ ਚੌਲ ਬਣਾ ਲਿਓ। ਮੇਰੇ ਚੌਲ ਵੀ ਕਰਦੇ ਬਣ ਚੁੱਕੇ ਨੇ। ਮੈਂ ਹੁਣ ਫੋਨ ਕਰਦੀ ਹਾਂ ਉਹਨਾਂ ਨੂੰ ਵੀ ਆ ਜਾਂਦੇ ਹਨਾ। ਫਿਰ ਵੀ ਸਵੇਰੇ ਟਾਈਮ ਇੱਕ ਵੱਜ ਚੁੱਕਿਆ, ਭੁੱਖ ਲੱਗਦੀ ਹੈਗੀ। ਚਲੋ ਜੀ, ਮੈਂ ਫੋਨ ਕਰ ਲਾਂ ਉਹਨਾਂ ਨੂੰ, ਆਪਾਂ ਫਿਰ ਮਿਲਦੇ ਹਾਂ। ਹੁਣ ਮੈਂ ਆ ਗਈ ਸੀਗੀ ਜੀ ਅੰਦਰ ਬਾਹਰੋਂ ਤੇ ਆਹ ਦੇਖੋ ਡਿਪਟੀ ਨੂੰ ਸਾਡੇ ਨੂੰ ਪੂਰੀਆਂ ਮੌਜਾਂ ਨੇ, ਆਰਾਮ ਨਾਲ ਸੁੱਤਾ ਰਹਿੰਦਾ। ਭੱਜਦਾ ਵੀ ਨਾ ਇਹੀ ਕਮਰੇ 'ਚ ਆ, ਪਤਾ ਨਹੀਂ ਏਸੀ ਕਰਕੇ ਭੱਜਦਾ ਵੀ ਇਹ ਕਮਰਾ ਠੰਡਾ ਹੈਗਾ। ਬੁੜੀਆਂ ਨਿੰਦਰ 'ਚ ਸੁੱਤਾ ਪਿਆ। ਫੋਨ ਪਤਾ ਨਹੀਂ ਕਿਹਦਾ ਆ ਗਿਆ ਹੁਣ। ਓਏ ਇੱਕ ਮਿੰਟ ਹੀ, ਮੈਂ ਫੋਨ ਦੇਖ ਲਾਂ ਕਿਹਦਾ। ਕੱਟਿਆ ਵੀ ਗਿਆ ਇੰਨੀ ਛੇਤੀ, ਦੋ ਗੱਲਾਂ ਵੱਜ ਕੇ ਕੱਟਿਆ ਵੀ ਗਿਆ ਫੋਨ ਇੰਨੀ ਛੇਤੀ। ਕਿਹਦਾ ਸੀਗਾ ਦੋ ਗੱਲਾਂ ਜਿਹੀਆਂ ਵੱਜ ਕੇ? ਅੱਛਾ, ਏਅਰਟੈਲ ਆ ਸਿੰਮ ਵਾਲਿਆਂ ਦਾ ਇਹ ਅੱਡ, ਪੈਸੇ ਨਹੀਂ ਖਤਮ ਹੋਣ ਦਿੰਦੇ ਫੋਨਾਂ ਦੇ ਵਿੱਚੋਂ। ਜਦੀ ਕਹਿ ਉਹ ਸਹੀ ਜਿਹੀ ਨਹੀਂ ਬਣਦੀ ਹੈਗੀ, ਉਰੇ ਆ ਕੇ ਵਧੀਆ ਵੀਡੀਓ ਬਣ ਜਾਂਦੀ ਹੈ, ਤਾਂ ਕਰਕੇ ਮੈਂ ਬਾਹਰੇ ਆ ਗਈ ਸੀਗੀ। ਇੱਕ ਮੇਰਾ ਜਿਹੜਾ ਆਹ ਫੋਨ ਦੇ ਵਿੱਚ ਸਿੰਮ ਹੈਗਾ ਹਨਾ, ਇਹ ਜੀਓ ਦਾ। ਤੇ ਆਪਣਾ ਰਾਤ ਤੇ ਇਹ ਹਵਾ ਕਿੰਨੀ ਸੋਹਣੀ ਚੱਲਦੀ ਹੈ ਬਾਹਰੇ, ਬਹੁਤ ਸੋਹਣੀ ਹਵਾ ਚੱਲਦੀ ਹੈ ਅੱਜ ਬਾਹਰੇ। ਤੇ ਮੈਂ ਪੈਸੇ ਪਰਸੋਂ ਚੌਥੇ ਪਵਾ ਲਏ ਸੀਗੇ, ਕਿਉਂਕਿ ਘਰੇ ਵਾਈਫਾਈ ਹੋਣ ਕਰਕੇ ਹੀ ਮੈਂ ਮਤਲਬ ਆਪਣੇ ਫੋਨ ਨੰਬਰ ਆ ਜਿਹੜਾ ਇਹਦੇ ਵਿੱਚ ਪੈਸੇ ਬਹੁਤ ਘੱਟ ਪਵਾਉਂਦੀ ਹਾਂ, ਕਿਉਂਕਿ ਘਰੇ ਹੀ ਰਹਿੰਦੇ ਹਾਂ, ਘਰੇ ਵਾਈਫਾਈ ਨਾਲ ਸਰ ਜਾਂਦਾ ਆਪਣਾ, ਬਾਹਰੇ ਘੱਟ ਹੀ ਜਾਂਦੇ ਹਾਂ। ਤੇ ਜੀ ਆਪਣਾ ਉਹ ਕਹੀ ਗਏ, ਛੇ ਮੇਰੇ ਹੋ ਗਏ ਸੀ ਕਈ ਮਹੀਨੇ ਪਵਾਇਆ ਨੂੰ, ਤੇ ਉਹ ਕਹੀ ਗਏ ਬੰਦ ਹੋਊ, ਬੰਦ ਹੋਊ। ਮੈਂ ਤਿੰਨ ਚਾਰ ਦਿਨ ਹੋ ਗਏ ਪਵਾ ਲਿਆ। ਮੈਂ ਕਿਹਾ ਮੇਰਾ ਵੀ ਹੈ ਨਾ ਨੰਬਰ ਵੀ ਵਧੀਆ ਫੋਨ ਨੰਬਰ ਵੀ ਇਹ ਬੰਦ ਨਾ ਹੋ ਜੇ। ਕਿੰਨੀ ਥਾਵੇਂ ਆਪਾਂ ਦੇ ਕੇ ਰੱਖਦੇ ਹਾਂ ਬੱਚਿਆਂ ਦੇ ਸਕੂਲ 'ਚ, ਹੋਰ ਭੈਣ ਭਾਈਆਂ ਕੋਲੇ ਹੁੰਦਾ। ਤੇ ਮੈਂ ਪਵਾ ਵੀ ਲਿਆ। ਹੁਣ ਉਹ ਰਾਤ ਦੇ ਫਿਰ ਫੋਨ ਕਰੀ ਜਾਂਦੇ ਨੇ, ਤੁਹਾਡਾ ਸਿੰਮ ਬੰਦ ਹੋ ਜੂ, ਤੁਸੀਂ ਪੈਸੇ ਪਵਾ ਲਓ, ਪੈਸੇ ਪਵਾ ਲਓ। ਵੀ ਭਰਾਵੋ, ਤੁਹਾਡੇ ਤੱਕ ਮੈਸੇਜ ਹੈ ਨਾ ਪਹੁੰਚਿਆ ਹੀ ਹੋਊ ਵੀ ਅਸੀਂ ਵੀ ਪੈਸੇ ਕਸਟਮਰ ਨੇ ਪਵਾ ਲਏ ਨੇ ਹੈ ਨਾ। ਚਲੋ ਦੇਖੋ ਜੀ ਫਿਰ ਹੈ ਨਾ ਕੀ ਬਣਦਾ ਹੈ ਨਾ।
ਤੇ ਚਲੋ ਜੀ, ਮੈਂ ਉਹਨਾਂ ਦੀ ਵੇਟ ਕਰਦੀ ਸੀਗੀ, ਫੋਨ ਕੀਤਾ, ਹੁਣ ਕਹਿੰਦੇ ਆਉਂਦੇ ਹਾਂ ਦਸ ਪੰਦਰਾਂ ਮਿੰਟਾਂ 'ਚ। ਆਹ ਮੇਰੀ ਆਦਤ ਆ, ਕੋਈ ਦਾਲ ਸਬਜ਼ੀ ਬਣਾ ਲਾਂ, ਕੋਈ ਮਤਲਬ ਚੀਜ਼ ਬਣਾਵਾਂ, ਮੈਂ ਹਮੇਸ਼ਾ ਹੀ ਜਿਵੇਂ ਆਹ ਕੜਛੀ ਹੈ ਨਾ, ਇਹਨੂੰ ਹਮੇਸ਼ਾ ਕੌਲੀ ਨਾਲ ਢੱਕ ਕੇ ਰੱਖਦੀ ਹਾਂ, ਹੈ ਨਾ। ਤੇ ਚੌਲ ਮੇਰੇ ਬਣ ਚੁੱਕੇ ਨੇ। ਅੱਜ ਮੈਂ ਵੈਸੇ ਇਹਨਾਂ ਦੇ ਵਿੱਚ ਆਲੂ ਨਹੀਂ ਪਾਏ ਹੈਗੇ ਚੌਲਾਂ ਦੇ ਵਿੱਚ, ਸਿਰਫ ਪਿਆਜ਼ ਤੇ ਜੀਰੇ ਦਾ ਤੜਕਾ ਲਾਇਆ, ਕਿਉਂਕਿ ਆਲੂ ਨੇ ਰੈੱਡ ਲਾਲ ਜਿਹੇ ਆਲੂ ਨੇ, ਉਹ ਗਲਦੇ ਨਹੀਂ ਹੈਗੇ ਸੌਖੇ ਜਿਹੇ, ਮੈਂ ਤਾਂ ਕਰਕੇ ਨਹੀਂ ਪਾਏ। ਮੈਂ ਕਿਹਾ ਰਹਿਣ ਦਿੰਦੀ ਹਾਂ ਚਲੋ, ਹੈ ਨਾ। ਚਿੱਟੇ ਜਿਹੇ ਹਰਮਨ ਲਿਆ ਹੁੰਦਾ ਦੁਕਾਨ ਤੋਂ, ਹਰਮਨ ਗਿਆ ਹੋਇਆ ਸੀ ਸਕੂਲ ਲਈ, ਤਾਂ ਕਰਕੇ ਮੈਂ ਵਧੀਆ ਬਣੇ ਨੇ ਵੈਸੇ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਚੌਲਾਂ ਦੀ। ਆਹ ਦੇਖੋ ਜੀ ਇੱਧਰ ਮੌਜਾਂ ਨੇ। ਓਏ ਡਿਊਟੀ, ਓਏ ਇੰਨੀਆਂ ਨੀਂਦਾਂ ਤੈਨੂੰ। ਆਹ ਕਮਰਾ ਜੀ ਇਹਦਾ ਫੇਵਰੇਟ ਆ, ਪੂਰਾ ਫੇਵਰੇਟ ਆ। ਮੇਰੇ ਹਰਮਨ ਦੀ ਫੋਟੋ ਜੀ, ਨਿੱਕੇ ਜਿਹੇ ਹੁੰਦੇ ਦੀ ਆ, ਦੇਖੋ ਛੋਟਾ ਜਿਹਾ ਸੀਗਾ ਉਦੋਂ ਜਦੋਂ ਦੀ ਫੋਟੋ, ਹੁਣ ਸੁੱਖ ਨਾਲ ਵੱਡਾ ਹੋ ਗਿਆ ਜੀ। ਚਲੋ ਪਰਮਾਤਮਾ ਨਾ ਸਾਰਿਆਂ ਦੇ ਬੱਚਿਆਂ ਨੂੰ ਲੰਬੀਆਂ ਲੰਬੀਆਂ ਉਮਰਾਂ ਲਾਵੇ, ਸਾਰਿਆਂ ਦੇ ਬੱਚਿਆਂ ਨੂੰ ਸੁੱਖ ਮਿਲਣ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਦੇ ਘਰੋਂ। ਆਹ ਦੇਖੋ ਜੀ, ਆਹ ਬੈਠਾ ਛੋਟੂ ਜਿਹਾ, ਸ਼ਰਾਰਤੀ ਇੰਨਾ ਨਾ ਬਹੁਤ ਜ਼ਿਆਦਾ। ਉਦੋਂ ਇਹਦੀ ਉਮਰ ਹਰਮਨ ਦੀ ਕਿੰਨੀ ਸੀਗੀ? ਨੌ ਨੌ ਕੁ ਮਹੀਨਿਆਂ ਦਾ ਸੀਗਾ, ਪਤਾ ਨਹੀਂ, ਹਾਂ ਇਹ ਨੌ ਕੁ ਮਹੀਨਿਆਂ ਦਾ ਸੀਗਾ, ਬੈਠਣ ਹੀ ਲੱਗਿਆ ਸੀਗਾ ਉਦੋਂ। ਹੁਣ ਸੁੱਖ ਨਾਲ ਗੱਭਰੂ ਹੋ ਗਿਆ। ਪੁੱਛਦਾ ਸੀ ਰਾਤ ਮੈਨੂੰ, ਕਹਿੰਦਾ ਮੰਮੀ ਮੇਰੀ ਫੋਟੋ? ਮੈਂ ਕਿਹਾ ਹੋਰ ਤੇਰੀ ਆ ਪੁੱਤ। ਕਹਿੰਦਾ ਨਹੀਂ ਮੇਰੀ ਨਹੀਂ ਹੈਗੀ, ਮੇਰੇ ਵਰਗਾ ਤਾਂ ਹੈ ਨਹੀਂ। ਮੈਂ ਕਿਹਾ ਆਹੋ, ਚੇਂਜ ਹੁੰਦਾ ਹੁੰਦੀ ਰਹਿੰਦੀ ਹੈ ਸ਼ਕਲ ਬੰਦੇ ਦੀ ਜਦੋਂ ਬੰਦਾ ਜਿਉਂ ਜਿਉਂ ਹੈ ਨਾ ਉਮਰ ਵੱਧਦੀ ਜਾਂਦੀ ਹੈ।
ਲਾਈਟ ਹੈਗੀ ਆ।
ਪਹਿਲਾਂ ਤਾਂ ਹੁਣ ਸਾਰਾ ਕਿ ਲੈ ਸੀਸਾ ਲੈ, ਸੋਹਣਾ ਮੁੰਡਾ, ਸੋਹਣਾ ਸੋਹਣਾ ਪੁੱਤ, ਟਿਕਾਣੇ ਅਨੁਸਾਰ ਰੱਖ ਦੇ ਨਾ। ਚਲੋ ਹਾਂ ਚੌਲ, ਡੈਡੀ ਨੇ ਵੀ ਫੋਨ ਕਰਕੇ ਚੌਲ ਬਣਾ ਲਏ।
ਅੱਜ ਚੌਲ ਬਣਾਏ ਨੇ ਨਾ।
ਮੈਂ ਕਿਹਾ ਹਰਮਨ ਵੀ ਐਂ ਕਹਿ ਕੇ ਗਿਆ ਚੌਲ।
ਆ ਰਿਹਾ ਰੈਡੀ।
ਹਾਂ,
ਚਮਨ ਆਊਗੀ।
ਚਮਨ ਦਾ ਮੈਨੂੰ ਪਤਾ ਨਹੀਂ ਹੈਗਾ। ਤੇ ਪਹਿਲਾਂ ਪੁੱਤ ਇੱਕ ਕੰਮ ਕਰ, ਹਾਂ ਲੱਸੀ ਲੈ ਦੇਣੀ ਆ, ਉਹ ਬੂਟ ਚੱਕ ਤੇ ਉੱਥੋਂ ਰੱਖ ਆਪਦੇ ਟਿਕਾਣੇ ਅਨੁਸਾਰ, ਸਿਆਣਾ ਬੱਚਾ ਬਣ ਕੇ।
ਲੋ ਮੈਂ ਲੱਸੀ ਦੇ ਦੋ। ਪਹਿਲਾਂ ਇੱਕ ਮਿੱਠੀ ਲੱਸੀ। ਉਹਦਾ ਰੱਖ ਦੂੰਗਾ, ਕੋਈ ਨਹੀਂ, ਪਹਿਲਾਂ ਤੁਸੀਂ ਲੱਸੀ ਦਿਓ ਮੈਨੂੰ।
ਹਾਂ ਹਾਂ, ਉਹ ਮੈਂ ਲੈ ਕੇ ਜਾ ਰਹੀ ਹਾਂ।
ਦਿਓ।
ਆਪਦੀ ਡਰੈਸ ਆ ਉਹ ਟੰਗ ਦੇ, ਠੀਕ ਆ ਪੁੱਤ?
ਪਹਿਲਾਂ ਲੱਸੀ। ਹਾਂ, ਠੀਕ ਆ।
ਡਰੈਸ ਆਪਦੀ ਟੰਗ ਦੇ, ਠੀਕ ਆ?
ਠੀਕ ਆ।
ਹਾਂ, ਮੇਰਾ ਸਿਆਣਾ ਪੁੱਤ ਹੈ ਨਾ, ਗੁੱਡੂ ਪੁੱਤ ਆ ਮੇਰਾ। ਹਾਂ, ਵੈਰੀ ਗੁੱਡ। ਆ ਦੇਖੋ ਜੀ, ਪਹਿਲਾਂ ਮੈਂ ਬਲੌਗ ਦੇ ਵਿੱਚ ਦਿਖਾਇਆ ਛੋਟੇ ਹੁੰਦੇ ਦੀ ਫੋਟੋ, ਹੁਣ ਆਹ ਸੁੱਖ ਨਾਲ ਵੱਡਾ ਹੋਇਆ ਫਿਰਦਾ, ਵੱਡੂ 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 ਹੋਇਆ ਫਿਰਦਾ ਹੁਣ, ਵੱਡੂ ਵੱਡੂ ਮੁੰਡਾ। ਹਾਂ ਹਾਂ, ਹਰਮਨ ਨੂੰ ਚਾਅ ਚੜ ਜਾਂਦਾ ਡੈਡੀ ਐ।
ਮੋਟਰ ਅੰਦਰ ਲਾ ਲੈਣਾ ਇਹਨੇ।
ਠੰਡਾ ਜਿਹਾ ਹੋ ਜਾਣ ਦੋ ਇਹਦਾ, ਉਹ ਕੀ ਕਹਿੰਦੇ ਹੁੰਦੇ ਨੇ।
ਮਿੱਠੀ ਲੱਸੀ।
ਬਸ ਲੱਸੀ ਤੇ ਮੈਂ ਬਣਾਈ ਹੋਈ ਸੀ।
ਨਾ, ਉਹ ਸਕੂਲੋਂ ਆਇਆ ਮੈਂ।
ਪਾਇਆ ਹੋਇਆ ਮਿੱਠਾ ਵਿੱਚ?
ਹੂੰ ਇਹਨੂੰ ਵੀ ਪਾ ਦੇ ਭੋਲਾ।
ਚਲੋ ਤੁਹਾਨੂੰ ਦੇ ਕੇ, ਹਾਂ ਪਾਉਣੀ ਇਹਦਾ ਭਾਂਡਾ ਲਿਆ ਕੇ ਅੰਦਰ ਹੀ, ਮੈਂ ਹਰਮਨ ਦੇ ਦਾਂ ਪਹਿਲਾਂ, ਠੀਕ ਹੈ?
ਲੈ ਕੇ ਦਵਾਂ ਬਣਾ।
ਪਰ ਇਹ ਜੀ ਕੋਈ ਨਾ, ਮੈਂ ਲਿਆਉਣੀ ਆ, ਤੁਸੀਂ ਬਾਹਰੋਂ ਆਏ ਹੋ, ਲਿਆ ਦਿੰਦੀ ਹਾਂ
ਨਹੀਂ ਜਾਣਾ ਫਿਰ।
ਮੈਂ, ਪਾ ਦੂੰਗੀ ਇਹਨੂੰ ਲੱਸੀ। ਤੁਸੀਂ ਹੱਥ ਧੋ ਲਓ, ਮੈਂ ਰੋਟੀ ਦਿੰਦੀ ਆ ਹਰਮਨ ਨੂੰ ਵੀ, ਤੁਹਾਨੂੰ ਵੀ, ਠੀਕ ਹੈ?
ਆਉਂਦਾ। ਓਏ ਓਏ ਜੂੜਾ, ਓਏ ਜੂੜਾ।
ਹਾਂਜੀ, ਹਰਮਨ ਤੇ ਹਰਮਨ ਦੇ ਡੈਡੀ ਆ ਗਏ ਸੀਗੇ ਤੇ ਮੈਂ ਉਹਨਾਂ ਨੂੰ ਦਿੰਦੀ ਸੀਗੀ ਰੋਟੀ ਬਣਾ ਕੇ। ਆਪਾਂ ਅੱਜ ਦੁਪਹਿਰ ਦੇ ਵਿੱਚ ਬਣਾਏ ਸੀਗੇ ਦਾਲ ਤੇ ਚੌਲ। ਦਾਲ ਮੈਂ ਸਵੇਰੇ ਹੀ ਬਣਾ ਲਈ ਸੀਗੀ, ਨਾਲ ਬਣਾਏ ਸੀਗੇ ਚੌਲ ਤੇ ਨਾਲ ਦਹੀਂ ਸੀਗੀ। ਦਹੀਂ ਮੈਨੂੰ ਇਹ ਲੱਗਦਾ ਸੀਗਾ ਵੀ ਥੋੜ੍ਹਾ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਨਾ ਮੈਂ ਉਹ ਕਰ ਲਿਆ ਸੀਗਾ ਪਤਲਾ ਜਿਹਾ ਦਹੀਂ, ਮਤਲਬ ਦੁੱਧ ਪਾ ਲਿਆ ਸੀ ਉਹਦੇ ਵਿੱਚ। ਫਿਰ ਉਹ ਤੋਂ ਬਾਅਦ ਦੇ ਵਿੱਚ ਬਰੀਕ ਜਿਹੇ ਕੱਟ ਕੇ ਗਠੇ ਜੀਰਾ ਭੁੰਨ ਕੇ ਪਾ ਲਿਆ ਸੀ, ਟੇਸਟੀ ਬਣ ਗਿਆ ਸੀ ਉਹਦੇ ਨਾਲ, ਥੋੜ੍ਹਾ ਜਿਹਾ ਗਾੜਾ ਹੋ ਗਿਆ ਸੀਗਾ ਜੀ। ਅਤੇ ਆਪਾਂ ਤਿਆਰ ਕਰਕੇ ਦੇ ਰਹੇ ਸੀਗੇ ਉਹਨਾਂ ਨੂੰ ਰੋਟੀ, ਕਿਉਂਕਿ ਟਾਈਮ ਹੋ ਚੁੱਕਿਆ ਸੀਗਾ, ਡੇਢ ਵੱਜ ਚੁੱਕਿਆ ਸੀਗਾ। ਹਾਂਜੀ, ਰੋਟੀ ਰੂਟੀ ਖਾ ਕੇ ਅਸੀਂ ਰੈਸਟ ਕਰੀ, ਦਸ ਵੀਹ ਕੁ ਮਿੰਟ ਕੀਤੀ ਸੀ ਮੈਂ ਤਾਂ। ਉਦੋਂ ਬਾਅਦ 'ਚ ਚਾਹ ਪੀਤੀ ਬਣਾ ਕੇ। ਫਿਰ ਸ਼ਾਮ ਦਾ ਟਾਈਮ ਹੋ ਗਿਆ ਸੀ, ਸਾਢੇ ਕੁ ਤਿੰਨ ਵੱਜ ਚੁੱਕੇ ਸੀ। ਫਿਰ ਮੈਂ ਕੱਪੜੇ ਪਏ ਸੀ ਥੋੜ੍ਹੇ ਧੋਣ ਵਾਲੇ, ਉਹ ਧੋਤੇ ਜੀ। ਅਤੇ ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵਲੋਗ ਦੇਖਣ ਲਈ। ਭੈਣ ਭਾਈਆਂ ਦੀ ਸਪੋਰਟ ਨਾਲ ਹੀ ਆਪਣੇ ਚੈਨਲ ਨੇ ਗਰੋ ਕਰਨਾ ਜੀ। ਅਤੇ ਆਪਾਂ ਸ਼ਾਮ ਤੱਕ ਦੇ ਆਪਣੇ ਇੰਨੇ ਕੁ ਕੰਮ ਸੀਗੇ ਅੱਜ, ਜੋ ਜੋ ਆਪਾਂ ਕੰਮ ਕੀਤੇ ਜੀ ਉਹ ਆਪਾਂ ਦਿਖਾਤੇ ਜੀ। ਇੰਨਾ ਕੁ ਵਲੋਗ ਸੀਗਾ। ਓਕੇ ਜੀ, ਬਾਏ।